ਇੱਕ ਮੈਸੇਜ ਆਇਆ, ਜਿਹੜਾ ਬੱਬੂ ਮਾਨ ਆ ਕਲਾਕਾਰ, ਉਹਨੂੰ ਵੀਰ ਨੂੰ ਬੇਨਤੀ ਆ ਕਿ ਉਹਦੇ ਪ੍ਰੋਗਰਾਮ ਨੇ ਚੌਵੀ, ਪੱਚੀ, ਛੱਬੀ ਦੇ, ਚੌਵੀ ਤਰੀਕ ਦਾ ਉੱਥੇ ਗੁੜਗਾਉਂ ਆ, ਪੱਚੀ ਛੱਬੀ ਦਾ ਮੈਨੂੰ ਲੱਗਦਾ ਚੰਡੀਗੜ੍ਹ ਦੇ ਪ੍ਰੋਗਰਾਮ ਨੇ। ਤੇ ਮੈਂ ਬੱਬੂ ਮਾਨ ਸਾਹਿਬ ਨੂੰ ਕਹਿਣਾ ਵੀ ਤੁਹਾਨੂੰ ਨਹੀਂ ਪਤਾ ਲੱਗਦਾ ਵੀ ਇਹਨਾਂ ਦਿਨਾਂ ਦੇ ਵਿੱਚ ਪੰਦਰਵਾੜਾ ਆਉਂਦਾ, ਸ਼ਹੀਦੀ ਦਿਹਾੜੇ ਆਉਂਦੇ ਨੇ, ਤੁਸੀਂ ਆਪਦੇ ਉੱਥੇ ਖਾੜੇ ਲਾਓਗੇ, ਫਿਰ ਤੁਹਾਡਾ ਸੰਗਤ ਵਿਰੋਧ ਕਰੂਗੀ। ਇਸ ਤੋਂ ਪਹਿਲਾਂ ਹੀ ਕੈਂਸਲ ਕਰਨੇ ਚਾਹੀਦੇ ਨੇ। ਤੁਹਾਨੂੰ ਵੀ ਹੋਣਾ ਚਾਹੀਦਾ, ਗੁਰੂ ਨਾਲ ਤੁਸੀਂ ਸਿੱਖਾਂ ਦੇ ਘਰਾਂ ਦੇ ਵਿੱਚ ਜਨਮ ਲਿਆ, ਇਹਨਾਂ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਦਸੰਬਰ ਦਾ ਮਹੀਨਾ ਸ਼ਹੀਦੀ ਪੰਦਰਵਾੜਾ, ਇਹਨਾਂ ਦਿਨਾਂ ਦੇ ਵਿੱਚ ਜਿਹੜਾ ਹੈਗੇ ਆ ਸ਼ਹੀਦੀ ਦਿਹਾੜੇ ਚੱਲਦੇ ਨੇ। ਛੋਟੀਆਂ ਜਿੰਦਾਂ ਵੱਡੇ ਸਾਕੇ ਜਿਨ੍ਹਾਂ ਨੇ ਕੀਤੇ ਨੇ, ਉਹਨਾਂ ਦੀ ਯਾਦ ਦੇ ਵਿੱਚ ਹਫਤਾ ਹਫਤਾ ਜਿਹੜਾ ਜੋੜ ਮੇਲਾ ਉਹ ਫਤਿਹਗੜ੍ਹ ਸਾਹਿਬ ਤੇ ਉਸ ਤੋਂ ਪਹਿਲਾਂ ਚਮਕੌਰ ਸਾਹਿਬ ਵੱਡੇ ਸਾਹਿਬਜ਼ਾਦਿਆਂ ਸ਼ਹੀਦੀ ਮਨਾਈ ਜਾਂਦੀ ਆ। ਫਿਰ ਤੁਸੀਂ ਕਿਹੜੇ ਤੁਹਾਨੂੰ ਤੁਹਾਡਾ ਦਿਮਾਗ ਨਹੀਂ ਕੰਮ ਕਰਦਾ, ਕਿਹੜੇ ਹਿਸਾਬ ਨਾਲ ਤੁਸੀਂ ਇਹ ਪ੍ਰੋਗਰਾਮ ਰੱਖ ਲਏ? ਇਹਨਾਂ ਨੂੰ ਤੁਰੰਤ ਕੈਂਸਲ ਕੀਤਾ ਜਾਵੇ, ਅੱਗੇ ਕਰ ਲਿਓ, ਹੋਰ ਬਹੁਤ ਸਮਾਂ ਹੈਗਾ। ਇਸ ਕਰਕੇ ਜੇ ਤੁਸੀਂ ਵਿਰੋਧ ਤੇ ਲੈਣੀ ਮੇਰੀ ਸ਼ੱਕ ਰੱਖੀ ਜਾਓ। ਜੇ ਤੁਸੀਂ ਸਿੱਖਾਂ ਦੇ ਘਰਾਂ ਦੇ ਵਿੱਚ ਜਨਮ ਲਿਆ, ਫਿਰ ਤੁਹਾਨੂੰ ਇਹਨਾਂ ਦੇ ਸਮਰਪਿਤ ਹੋਣਾ ਚਾਹੀਦਾ। ਤੁਸੀਂ ਬਹੁਤ ਸਾਰੇ ਧਾਰਮਿਕ ਗਾਣੇ ਵੀ ਗਾਏ ਨੇ ਤੇ ਤੁਸੀਂ ਸਿੱਖਾਂ ਦੇ ਘਰਾਂ ਦੇ ਵਿੱਚ ਜਨਮ ਵੀ ਲਿਆ। ਇਸ ਕਰਕੇ ਜੇ ਤੁਹਾਨੂੰ ਥੋੜ੍ਹੀ ਬਹੁਤੀ ਸਮਝ ਹੈ, ਜੇ ਤੁਹਾਨੂੰ ਗੁਰੂ ਸਾਹਿਬ ਨਾਲ ਪਿਆਰ ਆ, ਫਿਰ ਇਹਨਾਂ ਪ੍ਰੋਗਰਾਮ ਨੂੰ ਰੱਦ ਕਰੋ। ਤੇ ਮੈਂ ਸਾਰੇ ਕਲਾਕਾਰਾਂ ਨੂੰ, ਜਿੰਨੇ ਵੀ ਨੇ ਗਾਇਕ ਵੀਰ, ਅਦਾਕਾਰ, ਉਹਨਾਂ ਨੂੰ ਬੇਨਤੀ।
ਹਾਸੇ ਵਾਲੀ ਗੱਲ ਛੇੜੀ ਆ, ਮੈਨੂੰ ਲੱਗਦਾ ਅਮਤੋਜ ਨੂੰ ਤਾਂ ਹੁਣ ਫੋਨ ਕਰਦਾ ਨਹੀਂ ਆਪਣਾ ਭਗਵੰਤ, ਸ਼ਾਇਦ ਬੱਬੂ ਨੂੰ ਫੋਨ ਨਾ ਆ ਜੇ।
ਨਹੀਂ ਨਹੀਂ, ਮੇਰੇ ਨਾਲ ਕਰੇ ਤੇਰੀ ਸੌ।
ਅੱਛਾ ਕੀ ਹੈ, ਕਦੇ ਆ ਜਾ ਵੀ ਯਾਰ ਬੱਬੂ। ਨਹੀਂ ਨਹੀਂ, ਜਗਮੀਤ ਸੁਣ ਤਾਂ ਲੈ ਉਹ ਜਗਮੀਤ, ਮੈਂ ਇੱਕ ਮਿੰਟ ਬੱਬੂ, ਕਈ ਵਾਰੀ ਐ ਫੋਨ ਆ ਜੇ ਵੀ ਯਾਰ ਬੱਬੂ ਤੂੰ ਉਹਨਾਂ ਨਾਲ ਕਿੱਥੇ ਬਹਿ ਗਿਆ, ਉਹ ਤਾਂ ਯਾਰ ਮੇਰੇ ਖਿਲਾਫ ਇੰਨਾ।
ਦੇਖੋ, ਮੇਰੀ ਮੇਰੀ ਲਖੇ
ਅਸੀਂ ਉਹਦੇ ਖਿਲਾਫ ਨਹੀਂ, ਸਾਡੇ ਤਿੰਨਾਂ ਨਾਲ ਹੀ ਇਹਨਾਂ ਨਾਲ ਫਿਲਮਾਂ ਕੀਤੀਆਂ ਨੇ ਮੇਰੇ ਨਾਲ।
ਨਹੀਂ ਨਹੀਂ, ਦੇਖੋ, ਆਪਾਂ ਆਪਾਂ ਸਾਰੇ, ਤੁਸੀਂ, ਮੈਂ, ਆਪਾਂ ਵਿਚਾਰਕ ਤੌਰ ਤੇ ਅਲੱਗ ਹੋ ਸਕਦੇ ਹਾਂ।
ਹਾਂ,
ਅੱਜ ਭਗਵੰਤ ਪਾਵਰ 'ਚ ਹੈ, ਉਹਦੇ ਵਿਚਾਰ ਹੋ ਸਕਦੇ ਆ। ਕੱਲ੍ਹ ਨੂੰ ਕੋਈ ਹੋਰ ਸਰਕਾਰ ਆਉਂਦੀ ਹੈ, ਕੱਲ੍ਹ ਨੂੰ ਰਹਿਣਾ ਤਾਂ ਸਮਾਜ 'ਚ ਆਪਾਂ ਸਾਰੇ ਨੇ, ਆਪਾਂ ਮੁੱਦਿਆਂ 'ਚ ਤਾਂ ਵਿਚਰਨਾ ਹੀ। ਔਰ ਅਖਲਾਕੀ ਤੌਰ ਤੇ ਮੇਰੀ ਕਦੇ ਨਹੀਂ ਗੱਲ ਹੋਈ, ਪਰਮਾਤਮਾ ਨੇ ਸੌ ਮੇਰੇ ਬਾਰੇ ਬਹੁਤ
ਨਹੀਂ ਨਹੀਂ, ਇਹਦੀ ਨਹੀਂ ਗੱਲ ਹੋਈ।
ਨਹੀਂ ਮੈਂ ਮੈਂ ਕਿਹਾ ਅੱਜ ਨਾ ਫੋਨ ਆ ਜੇ, ਪਹਿਲਾਂ ਨਹੀਂ ਲਿਖਦੇ ਅੱਜ ਨਾ ਕਰਦੇ।
ਸਾਰੀਆਂ ਕਿਆਸ ਰਾਈਆਂ
ਆ ਹੁਣ ਕਰਨੇ ਨੇ ਵੀ ਆਹ ਕੀ ਕਰਤਾ।
ਹਾਂ, ਨਿੱਜੀ ਤੌਰ ਤੇ ਨਾ ਕਈ ਵਾਰੀ, ਕਿਉਂਕਿ ਮੈਂ ਮੀਡੀਆ 'ਚ ਬਹੁਤ ਘੱਟ ਵਿਚਰਦਾ, ਮੈਂ ਕੰਮ 'ਚ ਲੱਗਿਆ ਰਹਿੰਦਾ ਆਪਣਾ। ਉਹ ਮੈਨੂੰ ਲੱਗਦਾ ਇੱਕ ਪਰਿਵਾਰ 'ਚ ਹੁਣ ਇੱਕ ਬੰਦਾ ਲੱਗਿਆ ਤਾਂ ਸਾਰਿਆਂ ਨੇ ਹੁਣ ਕਾਹਨੂੰ ਸਰਪੰਚ ਨਹੀਂ ਪੈਣਾ, ਇੱਧਰ ਸਰਪੰਚ ਬਣਾਇਆ।
ਥੋੜਾ ਜਿਹਾ ਪ੍ਰੈਸ਼ਰ ਪਾ ਕੇ ਵੇਖ ਲਈ, ਕਲੀਅਰ ਹੋ ਸਕਦਾ ਛੋਟੇ ਵੱਡੇ ਦਾ ਫਰਕ ਪੈ ਜਾਂਦਾ ਹੋਵੇ।
ਸੁਣੋ, ਮੇਰੀ ਨਿੱਜੀ ਤੌਰ ਤੇ ਮੈਂ ਪਹਿਲਾਂ ਵੀ ਕਿਸਾਨੀ ਨਾਲ ਜੁੜਿਆ ਸੀ, ਅੱਜ ਵੀ ਔਰ ਭਵਿੱਖ 'ਚ ਵੀ ਰਹੂੰਗਾ। ਇਹੀ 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 ਸਾਡੀ ਦੌੜ ਸੀ, ਇਹੀ ਸਾਡੀ ਸੋਚ ਹੈ, ਇਹਦੇ ਨਾਲ ਅਸੀਂ ਜੁੜੇ। ਮੈਂ ਤਾਂ ਵੀਹ ਸਾਲ ਤੋਂ ਇਹੀ ਗਾ ਰਿਹਾ ਬਹੁਤ ਇਸ ਤਰ੍ਹਾਂ। ਸੋ ਮੇਰੀ ਨਿੱਜੀ ਤੌਰ ਤੇ ਕਦੇ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ, ਪਰ ਆਪਾਂ ਇਹ ਵੀ ਨਾ ਸੋਚੀਏ ਵੀ ਸਾਡੇ ਨਾਲ ਉਹ ਨਹੀਂ ਤੁਰਦਾ, ਆਹ ਨਹੀਂ ਤੁਰਦਾ। ਮੰਨ ਲਓ ਅਸੀਂ ਇਸ ਅੰਦੋਲਨ ਦੇ ਸਪੋਰਟਰ ਆ ਜਾਂ ਜਿਹੜੇ ਸਾਡੇ ਅੱਗੇ ਲੱਗੇ ਆ, ਸਾਡੇ ਸਤਿਕਾਰ ਹੈ, ਤੇ ਆਪਾਂ ਕਦੇ ਵੀ ਨਾ ਸੋਚੀਏ, ਮੈਂ ਪਿਛਲੇ ਅੰਦੋਲਨ 'ਚ ਵੀ ਇਹ ਕਹਿੰਦਾ ਸੀ ਵੀ ਆਪਾਂ ਬਹੁਤ ਥੋੜ੍ਹੇ ਆ। ਕੋਈ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੋਂ ਪੋਹ ਦਾ ਮਹੀਨਾ ਸ਼ੁਰੂ ਹੋ ਗਿਆ ਹੈ ਤੇ ਪੋਹ ਦਾ ਮਹੀਨਾ ਸਿੱਖ ਧਰਮ ਦੇ ਲੋਕਾਂ ਦੇ ਲਈ ਅਤੇ ਉੱਥੇ ਹੀ ਹੋਰ ਸਿੱਖ ਧਰਮ ਦੇ ਵਿੱਚ ਵਿਸ਼ਵਾਸ ਕਰਨ ਦੇ ਨਾਲ ਨਾਲ ਕਹਿ ਸਕਦੇ ਹਾਂ ਪੂਰੀ ਦੁਨੀਆ ਦੇ ਲੋਕਾਂ ਦੇ ਲਈ ਇੱਕ ਚੀਸ ਦੇਣ ਵਾਲਾ ਮਹੀਨਾ ਹੁੰਦਾ ਹੈ, ਕਿਉਂਕਿ ਇਸ ਪੋਹ ਦੇ ਮਹੀਨੇ ਦੇ ਵਿੱਚ ਇੱਕ ਹਫ਼ਤੇ ਵਿੱਚ ਹੀ ਗੁਰੂ ਸਾਹਿਬ ਨੇ ਆਪਣਾ ਪੂਰਾ ਸਰਬੰਸ ਵਾਰ ਦਿੱਤਾ ਸੀ ਦੇਸ਼ ਕੌਮ ਤੋਂ। ਅਤੇ ਦੱਸ ਦਈਏ ਕਿ ਉੱਥੇ ਹੀ ਇਹਨਾਂ ਦਿਨਾਂ ਦੇ ਵਿੱਚ ਕਿਤੇ ਵੀ ਕੋਈ ਖੁਸ਼ੀ ਦਾ ਸਮਾਗਮ ਨਹੀਂ ਕੀਤਾ ਜਾਂਦਾ, ਵਿਆਹ ਸ਼ਾਦੀ ਜਾਂ ਫਿਰ ਹੋਰ ਕੋਈ ਵੀ ਇਸ ਤਰ੍ਹਾਂ ਦਾ ਪ੍ਰੋਗਰਾਮ ਨਹੀਂ ਕੀਤਾ ਜਾਂਦਾ ਜਿਸ ਦੇ ਵਿੱਚ ਖੁਸ਼ੀ ਢੋਲ ਢਮੱਕੇ ਹੋਣ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਇੱਕ ਸੋਗਮਈ ਵੈਰਾਗ ਹਰ ਇੱਕ ਸਿੱਖ ਦੇ ਮਨ ਦੇ ਵਿੱਚ ਹੁੰਦਾ ਹੈ। ਤੇ ਉੱਥੇ ਹੀ ਕਈ ਲੋਕ ਤਾਂ ਅਜਿਹੇ ਵੀ ਨੇ ਜੋ ਦੱਸਦੇ ਹਨ ਕਿ ਉਹਨਾਂ ਦੇ ਬੱਚਿਆਂ ਦੇ ਜਨਮ ਦਿਨ ਇਹਨਾਂ ਮਹੀਨਿਆਂ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ ਆਉਂਦੇ ਨੇ, ਇਸੇ ਕਰਕੇ ਉਹਨਾਂ ਨੇ ਕਦੇ ਵੀ ਆਪਣੇ ਬੱਚਿਆਂ ਦੇ ਜਨਮ ਦਿਨ ਤੱਕ ਨਹੀਂ ਮਨਾਏ। ਤੇ ਦੱਸ ਦਈਏ ਕਿ ਉੱਥੇ ਹੀ ਕਲਾਕਾਰਾਂ ਨੂੰ ਹਮੇਸ਼ਾ ਇਸ ਗੱਲ ਦਾ ਵਿਰੋਧ ਝੱਲਣਾ ਪੈਂਦਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਉਹ ਖੁਸ਼ੀ ਦੇ ਪ੍ਰੋਗਰਾਮ ਕਰਦੇ ਹਨ, ਫਿਰ ਚਾਹੇ ਉਹ ਪੰਜਾਬ ਤੋਂ ਬਾਹਰ ਹੋਣ, ਪਰ ਉਹ ਹਨ ਤਾਂ ਸਿੱਖ ਧਰਮ ਦੇ ਨਾਲ ਸੰਬੰਧਿਤ ਹੀ। ਉੱਥੇ ਹੀ ਨਿਹੰਗ ਸਿੰਘ ਰਾਜਾ ਰਾਮ ਸਿੰਘ ਨੇ punjabi ਸਿੰਗਰ ਬੱਬੂ ਮਾਨ ਨੂੰ ਘੇਰਿਆ ਹੈ, ਜਿਨ੍ਹਾਂ ਦੇ ਕਿ ਇਹਨਾਂ ਦਿਨਾਂ ਦੇ ਵਿੱਚ ਗੁੜਗਾਉਂ ਵਗੈਰਾ ਦੇ ਵਿੱਚ ਕੁਝ ਲਾਈਵ ਸ਼ੋਅ ਹਨ ਅਤੇ ਉਹਨਾਂ ਨੇ ਵਰਜਿਆ ਹੈ ਕਿ ਬੇਸ਼ੱਕ ਤੁਸੀਂ ਪੰਜਾਬ ਤੋਂ ਬਾਹਰ ਸ਼ੋਅ ਕਰ ਰਹੇ ਹੋ, ਪਰ ਤੁਸੀਂ ਹੋ ਤਾਂ ਸਿੱਖ ਹੀ ਅਤੇ ਤੁਸੀਂ ਕਿਵੇਂ ਇਹਨਾਂ ਦਿਨਾਂ ਦੇ ਵਿੱਚ ਖੁਸ਼ੀ ਮਨਾ ਸਕਦੇ ਹੋ, ਜਦ ਕਿ ਇਹਨਾਂ ਦਿਨਾਂ ਦੇ ਵਿੱਚ ਪੁਰਾਤਨ ਸਮੇਂ ਦੇ ਵਿੱਚ ਤਾਂ ਜੋ ਆਪਣੇ ਬਜ਼ੁਰਗ ਹਨ ਉਹ ਬੈੱਡ ਬਿਸਤਰੇ 'ਤੇ ਵੀ ਨਹੀਂ ਸੌਂਦੇ ਸਨ, ਭੁੰਜੇ ਫਰਸ਼ 'ਤੇ ਹੀ ਸੌਂਦੇ ਸਨ, ਤਾਂ ਕਿ ਉਸ ਪੀੜਾ ਨੂੰ, ਉਸ ਸਮੇਂ ਨੂੰ ਯਾਦ ਕੀਤਾ ਜਾ ਸਕੇ ਜਦੋਂ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਠੰਡੇ ਬੁਰਜ ਦੇ ਵਿੱਚ ਕੈਦ ਸਨ। ਉਦੋਂ ਕਿਵੇਂ ਉਹਨਾਂ ਨੇ ਉਹ ਸਮਾਂ ਕੱਟਿਆ, ਉਸ ਸਮੇਂ ਦੇ ਦਰਦ ਨੂੰ ਮਹਿਸੂਸ ਕਰਨ ਦੇ ਲਈ ਲੋਕ ਉਸ ਸਮੇਂ ਜੋ ਸਿੱਖ ਹਨ ਭੁੰਜੇ ਹੀ ਫਰਸ਼ 'ਤੇ ਸੌਂਦੇ ਸਨ। ਪਰ ਅੱਜ ਦੇ ਸਮੇਂ ਦੇ ਵਿੱਚ ਜੋ ਸਿੱਖਾਂ ਦੇ ਘਰਾਂ ਦੇ ਵਿੱਚ ਜਨਮੇ ਨੇ, ਕਿਸ ਤਰ੍ਹਾਂ ਕਲਾਕਾਰ ਪ੍ਰੋਗਰਾਮ ਲਾ ਰਹੇ ਨੇ, ਇਸ ਬਾਰੇ ਉਹਨਾਂ ਨੇ ਬੱਬੂ ਮਾਨ ਦੇ ਨਾਲ ਨਾਲ ਹੋਰਾਂ ਕਲਾਕਾਰਾਂ ਨੂੰ ਵੀ ਵਰਜਿਆ ਹੈ। ਉੱਥੇ ਹੀ ਬੱਬੂ ਮਾਨ ਪਿਛਲੇ ਦਿਨੀ ਖਨੌਰੀ ਬਾਰਡਰ 'ਤੇ ਵੀ ਪਹੁੰਚੇ, ਕਿਉਂਕਿ ਜੋ ਜਗਜੀਤ ਸਿੰਘ ਡੱਲੇਵਾਲ ਹਨ ਉਹਨਾਂ ਦਾ ਮਰਨ ਵਰਤ ਉੱਨੀਵੇਂ ਦਿਨ ਦੇ ਵਿੱਚ ਪਹੁੰਚ ਗਿਆ, ਜਿਨ੍ਹਾਂ ਦੀ ਸਿਹਤ ਕਾਫੀ ਜ਼ਿਆਦਾ ਡਾਊਨ ਹੋ ਗਈ ਹੈ ਅਤੇ ਹੁਣ ਉਹ ਗੱਲ ਵੀ ਇਸ਼ਾਰਿਆਂ ਨਾਲ ਹੀ ਕਰਦੇ ਹਨ। ਸੋ ਇਸ ਮੌਕੇ ਹੋਰ ਕੀ ਕੀ ਕਿਹਾ ਰਾਜਾ ਰਾਮ ਸਿੰਘ ਨੇ ਅਤੇ ਹੋਰ ਕੀ ਕੀ ਗੱਲਬਾਤ ਹੋਈ ਧਰਨੇ ਦੇ ਵਿੱਚ, ਆਓ ਪੂਰੀ ਵੀਡੀਓ ਤੁਹਾਡੇ ਸਾਹਮਣੇ ਰੱਖਦੇ ਹਾਂ। ਤੇ ਦੋਸਤੋ, ਤੁਹਾਡਾ ਇਸ ਬਾਰੇ ਕੀ ਕਹਿਣਾ ਜੋ ਕਲਾਕਾਰ ਇਹਨਾਂ ਦਿਨਾਂ ਦੇ ਵਿੱਚ ਖੁਸ਼ੀਆਂ ਦੇ ਪ੍ਰੋਗਰਾਮ ਲਾਉਂਦੇ ਹਨ, ਕਿ ਉਹਨਾਂ ਨੂੰ ਇਸ ਗੱਲ ਤੋਂ ਵਰਜਿਆ ਜਾਣਾ ਚਾਹੀਦਾ ਜਾਂ ਫਿਰ ਉਹਨਾਂ ਨੂੰ ਆਪ ਹੀ ਇਸ ਬਾਰੇ ਸੋਚਣਾ ਚਾਹੀਦਾ? ਜ਼ਰੂਰ ਕਮੈਂਟ ਕਰਨਾ। ਆਓ।
ਇੱਕ ਮੈਸੇਜ ਆਇਆ, ਜਿਹੜਾ ਬੱਬੂ ਮਾਨ ਆ ਕਲਾਕਾਰ, ਉਹਨੂੰ ਵੀਰ ਨੂੰ ਬੇਨਤੀ ਆ ਕਿ ਉਹਦੇ ਪ੍ਰੋਗਰਾਮ ਨੇ ਚੌਵੀ, ਪੱਚੀ, ਛੱਬੀ ਦੇ, ਚੌਵੀ ਤਰੀਕ ਦਾ ਉੱਥੇ ਗੁੜਗਾਉਂ ਆ, ਪੱਚੀ ਛੱਬੀ ਦਾ ਮੈਨੂੰ ਲੱਗਦਾ ਚੰਡੀਗੜ੍ਹ ਦੇ ਪ੍ਰੋਗਰਾਮ ਨੇ। ਤੇ ਮੈਂ ਬੱਬੂ ਮਾਨ ਸਾਹਿਬ ਨੂੰ ਕਹਿਣਾ ਵੀ ਤੁਹਾਨੂੰ ਨਹੀਂ ਪਤਾ ਲੱਗਦਾ ਵੀ ਇਹਨਾਂ ਦਿਨਾਂ ਦੇ ਵਿੱਚ ਪੰਦਰਵਾੜਾ ਆਉਂਦਾ, ਸ਼ਹੀਦੀ ਦਿਹਾੜੇ ਆਉਂਦੇ ਨੇ, ਤੁਸੀਂ ਆਪਦੇ ਉੱਥੇ ਖਾੜੇ ਲਾਓਗੇ, ਫਿਰ ਤੁਹਾਡਾ ਸੰਗਤ ਵਿਰੋਧ ਕਰੂਗੀ। ਇਸ ਤੋਂ ਪਹਿਲਾਂ ਹੀ ਕੈਂਸਲ ਕਰਨੇ ਚਾਹੀਦੇ ਨੇ। ਤੁਹਾਨੂੰ ਵੀ ਹੋਣਾ ਚਾਹੀਦਾ, ਗੁਰੂ ਨਾਲ ਤੁਸੀਂ ਸਿੱਖਾਂ ਦੇ ਘਰਾਂ ਦੇ ਵਿੱਚ ਜਨਮ ਲਿਆ, ਇਹਨਾਂ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਦਸੰਬਰ ਦਾ ਮਹੀਨਾ ਸ਼ਹੀਦੀ ਪੰਦਰਵਾੜਾ, ਇਹਨਾਂ ਦਿਨਾਂ ਦੇ ਵਿੱਚ ਜਿਹੜਾ ਹੈਗੇ ਆ ਸ਼ਹੀਦੀ ਦਿਹਾੜੇ ਚੱਲਦੇ ਨੇ। ਛੋਟੀਆਂ ਜਿੰਦਾਂ ਵੱਡੇ ਸਾਕੇ ਜਿਨ੍ਹਾਂ ਨੇ ਕੀਤੇ ਨੇ, ਉਹਨਾਂ ਦੀ ਯਾਦ ਦੇ ਵਿੱਚ ਹਫ਼ਤਾ ਹਫ਼ਤਾ ਜਿਹੜਾ ਜੋੜ ਮੇਲਾ ਉਹ ਫਤਿਹਗੜ੍ਹ ਸਾਹਿਬ ਤੇ ਉਸ ਤੋਂ ਪਹਿਲਾਂ ਚਮਕੌਰ ਸਾਹਿਬ ਵੱਡੇ ਸਾਹਿਬਜ਼ਾਦਿਆਂ ਸ਼ਹੀਦੀ ਮਨਾਈ ਜਾਂਦੀ ਆ। ਫਿਰ ਤੁਸੀਂ ਕਿਹੜੇ ਤੁਹਾਨੂੰ ਤੁਹਾਡਾ ਦਿਮਾਗ ਨਹੀਂ ਕੰਮ ਕਰਦਾ, ਕਿਹੜੇ ਹਿਸਾਬ ਨਾਲ ਤੁਸੀਂ ਇਹ ਪ੍ਰੋਗਰਾਮ ਰੱਖ ਲਏ? ਇਹਨਾਂ ਨੂੰ ਤੁਰੰਤ ਕੈਂਸਲ ਕੀਤਾ ਜਾਓ ਜਾਂ ਅੱਗੇ ਕਰ ਲਿਓ, ਹੋਰ ਬਹੁਤ ਸਮਾਂ ਹੈਗਾ। ਇਸ ਕਰਕੇ ਜੇ ਤੁਸੀਂ ਵਿਰੋਧ ਤੇ ਲੈਣੀ ਮੇਰੀ ਸ਼ੱਕ ਰੱਖੀ ਜਾਓ। ਜੇ ਤੁਸੀਂ ਸਿੱਖਾਂ ਦੇ ਘਰਾਂ ਦੇ ਵਿੱਚ ਜਨਮ ਲਿਆ, ਫਿਰ ਤੁਹਾਨੂੰ ਇਹਨਾਂ ਦੇ ਸਮਰਪਿਤ ਹੋਣਾ ਚਾਹੀਦਾ। ਤੁਸੀਂ ਬਹੁਤ ਸਾਰੇ ਧਾਰਮਿਕ ਗਾਣੇ ਵੀ ਗਾਏ ਨੇ ਤੇ ਤੁਸੀਂ ਸਿੱਖਾਂ ਦੇ ਘਰਾਂ ਦੇ ਵਿੱਚ ਜਨਮ ਵੀ ਲਿਆ। ਇਸ ਕਰਕੇ ਜੇ ਤੁਹਾਨੂੰ ਥੋੜ੍ਹੀ ਬਹੁਤੀ ਸਮਝ ਹੈ, ਜੇ ਤੁਹਾਨੂੰ ਗੁਰੂ ਸਾਹਿਬ ਨਾਲ ਪਿਆਰ ਆ, ਫਿਰ ਇਹਨਾਂ ਪ੍ਰੋਗਰਾਮ ਨੂੰ ਰੱਦ ਕਰੋ। ਤੇ ਮੈਂ ਸਾਰੇ ਕਲਾਕਾਰਾਂ ਨੂੰ, ਜਿੰਨੇ ਵੀ ਨੇ ਗਾਇਕ ਵੀਰ, ਅਦਾਕਾਰ, ਉਹਨਾਂ ਨੂੰ ਬੇਨਤੀ।
ਹਾਸੇ ਵਾਲੀ ਗੱਲ ਛੇੜੀ ਆ, ਮੈਨੂੰ ਲੱਗਦਾ ਅਮਤੋਜ ਨੂੰ ਤਾਂ ਹੁਣ ਫੋਨ ਕਰਦਾ ਨਹੀਂ ਆਪਣਾ ਭਗਵੰਤ, ਸ਼ਾਇਦ ਬੱਬੂ ਨੂੰ ਫੋਨ ਨਾ ਆ ਜੇ।
ਨਹੀਂ ਨਹੀਂ, ਮੇਰੇ ਨਾਲ ਕਰੇ ਤੇਰੀ ਸੌ
ਅੱਛਾ ਕੀ ਆ ਕਦੇ ਆ ਜਾ ਵੀ ਯਾਰ ਬੱਬੂ, ਨਹੀਂ ਨਹੀਂ ਜਗਮੀਤ ਸੁਣ ਤਾਂ ਲੈ,
ਤੁਸੀਂ ਉਹਦੀ ਸੌ ਨਾ ਚੱਕੋ ਜੀ, ਕੌਣ ਆ ਸਕਦਾ ਹੈ?
ਦੇਖੋ ਮੇਰੀ ਮੇਰੀ ਲਖੇ
ਉਹ ਜਗਮੀਤ ਮੈਂ ਇੱਕ ਮਿੰਟ ਬੱਬੂ, ਕਈ ਵਾਰੀ ਐ ਫੋਨ ਆ ਜੇ ਵੀ ਯਾਰ ਬੱਬੂ ਤੂੰ ਉਹਨਾਂ ਨਾਲ ਕਿੱਥੇ ਬਹਿ ਗਿਆ, ਉਹ ਤਾਂ ਯਾਰ ਮੇਰੇ ਖਿਲਾਫ ਇੰਨਾ, ਅਸੀਂ ਉਹਦੇ ਖਿਲਾਫ ਨਹੀਂ, ਸਾਡੇ ਤਿੰਨਾਂ ਨਾਲ ਹੀ ਇਹਨਾਂ ਨਾਲ ਫਿਲਮਾਂ ਕੀਤੀਆਂ ਨੇ ਮੇਰੇ ਨਾਲ।
ਨਹੀਂ ਨਹੀਂ, ਦੇਖੋ ਆਪਾਂ ਆਪਾਂ ਸਾਰੇ ਤੁਸੀਂ ਮੈਂ ਆਪਾਂ ਵਿਚਾਰਕ ਤੌਰ ਤੇ ਅਲੱਗ ਹੋ ਸਕਦੇ ਹਾਂ।
ਹਾਂਜੀ,
ਅੱਜ ਭਗਵੰਤ ਪਾਵਰ 'ਚ ਹੈ, ਉਹਦੇ ਵਿਚਾਰ ਹੋ ਸਕਦੇ ਆ। ਕੱਲ੍ਹ ਨੂੰ ਕੋਈ ਹੋਰ ਸਰਕਾਰ ਆਉਂਦੀ ਹੈ, ਕੱਲ੍ਹ ਨੂੰ ਰਹਿਣਾ ਤਾਂ ਸਮਾਜ 'ਚ ਆਪਾਂ ਸਾਰਿਆਂ ਨੇ, ਆਪਾਂ ਮੁੱਦਿਆਂ 'ਚ ਤਾਂ ਵਿਚਰਨਾ ਹੀ।
ਬਿਲਕੁਲ ਵਿਚਰਨਾ।
ਔਰ ਅਖਲਾਕੀ ਤੌਰ ਤੇ ਮੇਰੀ ਕਦੇ ਨਹੀਂ ਗੱਲ ਹੋਈ, ਪਰਮਾਤਮਾ ਨੇ ਸਹੁੰ, ਮੇਰੇ ਬਾਰੇ ਬਹੁਤ
ਨਹੀਂ ਨਹੀਂ, ਇਹਦੀ ਨਹੀਂ ਗੱਲ ਹੋਈ।
ਨਹੀਂ ਮੈਂ ਮੈਂ ਕਿਹਾ ਅੱਜ ਨਾ ਫੋਨ ਆ ਜੇ,
ਸਾਰੀਆਂ ਕਿਆਸ ਰਾਈਆਂ
ਥੋੜਾ ਜਿਹਾ ਪ੍ਰੈਸ਼ਰ ਪਾ ਕੇ ਵੇਖ ਲਓ, ਯਾਰੀ
ਪਹਿਲਾਂ ਨਹੀਂ ਹੋਈ ਕਰਦੇ।
ਆ ਹੁਣ ਕਰਨੇ ਨੇ ਵੀ ਆਹ ਕੀ ਕਰਤਾ।
ਦੋਸਤੀ ਦਾ ਦੇਣ ਵਾਸਤੇ ਵੀ punjab ਦਾ ਹੱਲ ਹੋ ਜੇ।
ਨਿੱਜੀ ਤੌਰ ਤੇ ਨਾ ਕਈ ਵਾਰੀ, ਕਿਉਂਕਿ ਮੈਂ ਮੀਡੀਆ 'ਚ ਬਹੁਤ ਘੱਟ ਵਿਚਰਦਾ, ਮੈਂ ਕੰਮ 'ਚ ਲੱਗਿਆ ਰਹਿੰਦਾ ਆਪਣਾ। ਉਹ ਮੈਨੂੰ ਲੱਗਦਾ ਇੱਕ ਪਰਿਵਾਰ 'ਚ ਹੁਣ ਇੱਕ ਬੰਦਾ ਲੱਗਿਆ ਤਾਂ ਸਾਰਿਆਂ ਨੇ ਹੁਣ ਕਾਹਨੂੰ ਸਰਪੰਚ 'ਚ ਪੈਣਾ, ਜਿੱਦਣ ਸਰਪੰਚ ਬਣਾਇਆ।
ਨਹੀਂ, ਥੋੜਾ ਜਿਹਾ ਪ੍ਰੈਸ਼ਰ ਪਾ ਕੇ ਵੇਖ ਲਈਏ, ਕਲੀਅਰ ਹੋ ਸਕਦਾ ਛੋਟੇ ਵੱਡੇ ਦਾ ਫਰਕ ਪੈ ਜਾਂਦਾ ਹੋਵੇ।
ਸੁਣੋ, ਮੇਰੀ ਨਿੱਜੀ ਤੌਰ ਤੇ ਮੈਂ ਪਹਿਲਾਂ ਵੀ ਕਿਸਾਨੀ ਨਾਲ ਜੁੜਿਆ ਸੀ, ਅੱਜ ਵੀ ਔਰ ਭਵਿੱਖ 'ਚ ਵੀ ਰਹੂੰਗਾ। ਇਹੀ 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 ਸਾਡੀ ਦੌੜ ਸੀ, ਇਹੀ ਸਾਡੀ ਸੋਚ ਹੈ, ਇਹਦੇ ਨਾਲ ਅਸੀਂ ਜੁੜੇ। ਮੈਂ ਤਾਂ ਵੀਹ ਸਾਲ ਤੋਂ ਇਹੀ ਗਾ ਰਿਹਾ ਬਹੁਤ ਇਸ ਤਰ੍ਹਾਂ। ਸੋ ਮੇਰੀ ਨਿੱਜੀ ਤੌਰ ਤੇ ਕਦੇ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ, ਪਰ ਆਪਾਂ ਇਹ ਵੀ ਨਾ ਸੋਚੀਏ ਵੀ ਸਾਡੇ ਨਾਲ ਉਹ ਨਹੀਂ ਤੁਰਦਾ, ਆਹ ਨਹੀਂ ਤੁਰਦਾ। ਮੰਨ ਲਓ ਅਸੀਂ ਇਸ ਅੰਦੋਲਨ ਦੇ ਸਪੋਰਟਰ ਆ ਜਾਂ ਜਿਹੜੇ ਸਾਡੇ ਅੱਗੇ ਲੱਗੇ ਆ, ਸਾਡੇ ਸਤਿਕਾਰ ਤੇ, ਇਹ ਆਪਾਂ ਕਦੇ ਵੀ ਨਾ ਸੋਚੀਏ। ਮੈਂ ਪਿਛਲੇ ਅੰਦੋਲਨ 'ਚ ਵੀ ਇਹ ਕਹਿੰਦਾ ਸੀ ਵੀ ਆਪਾਂ ਬਹੁਤ ਥੋੜੇ ਆ, ਕੋਈ।